raunte ਵਾਲਾ, raunte ਵਾਲਾ, ਪਰ ਜੱਗੂ ਹੱਕ ਮਾਰੀਆ, ਜੱਗੂ ਹੱਕ ਮਾਰੀਆ।
ਜੱਗੂ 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 ਜੱਗੂ।
ਭਾਵੇਂ ਨੌਜਵਾਨਾਂ, ਮੁਕਾਬਲਾ ਡੀ ਦੇ ਦਰਮਿਆਨ ਐਨ ਕਹਿੰਦੇ ਨਜ਼ਾਰਾ ਬੱਝਾ ਹੋਇਆ ਹੈ। ਉੜਦੀ ਧੂੜ ਆਹ ਦੇਖਿਆ, ਇਹ ਭੱਜ ਗਿਆ ਜੈਂਗੋ, ਜੇ ਭੱਜ ਗਿਆ ਤੇ ਥਾਪੀਆਂ ਵੱਜਣਗੀਆਂ।
ਹਾਂ, raunte ਵਾਲਾ ਫੇਰ ਆ ਗਿਆ।
ਥਾਪੀਆਂ ਨਹੀਂ, ਥਾਪੇ ਵੱਜਣੇ ਆ। ਥਾਪੀਆਂ ਨਹੀਂ, ਥਾਪੇ ਵੱਜਣੇ ਆ।
ਇਹ ਇਹ ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਆਹ ਭੰਗੜਾ ਪੈ ਗਿਆ, ਭੰਗੜਾ ਪੈ ਗਿਆ, ਭੰਗੜਾ ਪੈ ਗਿਆ, ਭੰਗੜਾ ਪੈ ਗਿਆ। ਜੈਂਗੋ ਕਰਦੇ ਗੱਲ।
ਹਾਓ ਭੰਗ
ਫੇਰ ਗੋਸ਼ਾ ਕਹਿੰਦੇ raunte ਵਾਲਾ ਹੱਕ ਮਾਰੀਏ ਜੱਗੂ ਦਾ, ਜਿਵੇਂ ਕਹਿੰਦੇ ਹੱਥ ਜਿਹਾ ਟਿਕ ਗਿਆ, ਹੱਥ ਜਿਹਾ ਟਿਕ ਗਿਆ। ਆ ਬੱਲੇ ਬੱਲੇ, ਆ ਕਬੱਡੀ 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 ਕਬੱਡੀ।
ਗੋਸ਼ਾ ਗੋਸ਼ਾ, ਵਾਹ।
ਵਾਹ ਓਏ raunte ਵਾਲਿਆ, ਵਾਹ ਓਏ raunte ਵਾਲੇ। ਲੱਗਣਗੇ ਪੰਜ ਪੰਜ ਹਜ਼ਾਰ ਗੁਰੂ ਸ਼ੇਰਗਿੱਲ ਤੇ ਨਾਲ ਬਜਿੰਦਰ ਸੇੜੀ। ਐਲਾਨ ਕਰਤਾ ਪੰਜ ਪੰਜ ਹਜ਼ਾਰ।
ਰੈਂਬੋ ਰੈਂਬੋ ਜੱਗੂ ਜੱਗੂ, ਏ ਇੱਥੇ ਰੱਖ, ਏ ਇੱਥੇ ਰੱਖ।
ਜੱਗੂ ਪਿਆਰ ਦੇ ਨਾਲ ਪਿਆਰ, ਪਿਆਰ ਦੇ ਨਾਲ ਜੱਗੂ, ਪਿਆਰ ਦੇ ਨਾਲ, ਪਿਆਰ ਹੀ ਹੈ।
ਐਕਸ਼ਨ, ਪਿਆਰ ਨਾਲ ਜੱਗੂ, ਪਿਆਰ ਨਾਲ। ਵਾਕਈ ਐਨ ਸਿਰੇ ਦਾ ਜੱਫਾ ਲੱਗਿਆ, ਫਾਈਨਲ ਮੈਚ ਹੈ।
ਕਹਿੰਦੇ ਕੱਲ ਆ ਟੱਕਰ ਨੇ ਬੱਲੋ ਮਾਜਰੇ ਦੀ ਧਰਤੀ ਤੇ ਸਿਰਾ ਕਰਾਤਾ ਮੇਰੇ ਮਿੱਤਰੋ। ਇੱਕ ਪਾਸੇ raunte ਦੀ ਧਰਤੀ ਦਾ ਗੋਸਾ ਤੇ ਦੂਜੇ ਪਾਸੇ ਹਾਕਮ ਵਾਲੇ ਦੀ ਧਰਤੀ ਦਾ ਜੱਗੂ ਸੀ ਮੇਰੇ ਮਿੱਤਰੋ। ਹਰ ਇੱਕ ਪੁਆਇੰਟ ਜੱਗੂ ਤੋਂ ਲੈ ਕੇ ਗੋਸੇ ਨੇ ਕਹਿੰਦੇ ਥਾਪੀਆਂ ਨਹੀਂ ਥਾਪੇ ਮਾਰੇ ਆ, ਕਹਿੰਦੇ ਭੰਗੜਾ ਵੀ ਪਾਇਆ। ਕਹਿੰਦੇ ਸਭ ਤੋਂ ਪਹਿਲਾ ਜੱਫਾ ਜੱਗੂ ਹਾਕਮ ਵਾਲੀ ਨੇ ਫਾਈਨਲ ਮੈਚ ਦਾ ਕਹਿੰਦੇ ਗੋਸੇ ਨੂੰ ਲਾਇਆ ਸੀ, ਕਹਿੰਦੇ ਇੱਕ ਵੀ ਥਾਪੀ ਨਹੀਂ ਮਾਰੀ ਮੇਰੇ ਮਿੱਤਰੋ। ਉਸ ਤੋਂ ਬਾਅਦ ਕਹਿੰਦੇ ਹਰ ਇੱਕ ਪੁਆਇੰਟ ਗੋਸੇ ਨੇ ਕਹਿੰਦੇ ਜੱਗੂ ਤੋਂ ਲੈ ਕੇ ਥਾਪੀਆਂ ਤੇ ਥਾਪੇ ਮਾਰੇ ਆ। ਤੇ ਫੇਰ ਕਹਿੰਦੇ ਜੱਗੂ ਨੇ ਫੇਰ ਜੱਫਾ ਲਾਇਆ, ਫੇਰ ਨਹੀਂ ਥਾਪੀ ਮਾਰੀ। ਤੇ ਫੇਰ ਜਦੋਂ ਕਹਿੰਦੇ ਗੋਸਾ ਹਟਿਆ ਨਹੀਂ ਥਾਪੀਆਂ ਮਾਰਨੋਂ, ਉਹ ਫਿਰ ਜੱਗੂ ਵੀ ਕਿਹੜੀ ਸ਼ਹਿ ਦਾ ਨਾਂ ਮੇਰੇ ਮਿੱਤਰੋ ਦੁਨੀਆ ਜਾਣਦੀ ਆ, ਜੱਗੂ ਕਿਹੜੀ ਬਲਾ ਦਾ ਨਾਂ ਦੁਨੀਆ ਨੂੰ ਦੱਸਿਆ ਗਿਆ। ਜੱਗੂ ਨੇ ਕਹਿੰਦੇ ਵੱਡੇ ਵੱਡੇ ਰੇਡਰ ਮੂਧੇ ਕੀਤੇ ਆ ਮੇਰੇ ਮਿੱਤਰੋ। ਕੱਲ ਬੱਲੋ ਮਾਜਰੇ ਦੀ ਧਰਤੀ ਤੇ ਐਂਡ ਵਾਲਾ ਜੱਫਾ ਜੱਗੂ ਦਾ ਉਹ ਦੇਖਣ ਵਾਲਾ ਸੀ, ਉਹ ਦੁਨੀਆ ਬਿਨਾਂ ਢੋਲ ਤੋਂ ਨਚਾਈ ਜੱਗੂ ਨੇ ਮੇਰੇ ਮਿੱਤਰੋ। ਕਹਿੰਦੇ ਗੋਸੇ ਨੂੰ ਜੱਫਾ ਤੁੰਨ ਨਾਲ ਤੁੰਨ ਕੇ ਲਾਤਾ ਜੱਗੂ ਨੇ, ਫਿਰ ਬੱਲੋ ਮਾਜਰੇ 'ਚ ਲੋਕਾਂ ਤੋਂ ਭੰਗੜਾ ਪਵਾਤਾ। ਕਹਿੰਦੇ ਬਾਈ ਜੱਗੂ ਤੇ ਗੋਸੇ ਦੀ ਟੱਕਰ ਕਿਵੇਂ ਦੀ ਲੱਗਦੀ ਆ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇ ਕੇ ਜਾਇਓ, ਦੋ ਸ਼ਬਦ ਬਾਈ ਜ਼ਰੂਰ ਲਿਖ ਕੇ ਜਾਇਓ। ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਕਲਿੱਕ ਜ਼ਰੂਰ ਕਰਿਓ ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਬਾਈ ਆਪਣਾ ਛੋਟਾ ਭਰਾ ਵੱਡਾ ਭਰਾ ਸਮਝ ਕੇ ਬਾਈ ਆਪਾਂ ਨੂੰ ਜ਼ਰੂਰ ਸਪੋਰਟ ਕਰਿਓ।